ਲੋ ਜੀ ਦੋਸਤੋ, ਸਾਡਾ ਜਤਿੰਦਰ ਸਿੰਘ ਜੋ ਕਿ ਬਹੁਤ ਹੀ ਇੱਕ ਨੈਚੁਰਲ ਤਰੀਕੇ ਦੇ ਨਾਲ ਜੜੀਆਂ ਬੂਟੀਆਂ ਦੀ ਕਟਾਈ ਕਰਦੇ ਨੇ। ਸੋ ਬਹੁਤ ਹੀ ਇਹ ਮਿਹਨਤ ਕਰਦੇ ਨੇ। ਸੋ ਤਰ੍ਹਾਂ ਤਰ੍ਹਾਂ ਦੀ ਇਹ ਮਿਹਨਤ ਕਰਕੇ ਹੀ ਫੇਰ ਹੀ ਇਹ ਚੀਜ਼ਾਂ ਜਿਹੜੀਆਂ ਨੰਬਰ ਇੱਕ ਬਣਦੀਆਂ ਨੇ ਤੇ ਇਹਨਾਂ ਦੇ ਰਿਜ਼ਲਟ ਮਿਲਦੇ ਨੇ। ਸੋ ਅੱਜ ਕੱਲ ਜੋ ਕਿ YouTube, Facebook ਦਾ ਜ਼ਮਾਨਾ ਹੋਣ ਕਾਰਨ ਕਰਕੇ ਮਿਹਨਤ ਕੀਤੀ ਨਹੀਂ ਜਾਂਦੀ ਤੇ ਪੰਸਾਰੀ ਤੋਂ ਸਮਾਨ ਲਿਆ ਕੇ, ਰੰਗ ਬਰੰਗੀਆਂ ਗੋਲੀਆਂ ਕੰਪਨੀਆਂ ਦੀਆਂ ਖਰੀਦ ਕੇ ਤੇ ਪੁੜੀਆਂ ਦੇ ਵਿੱਚ ਬੰਨ੍ਹ ਕੇ ਤੇ ਦਿੱਤੀਆਂ ਜਾਂਦੀਆਂ ਨੇ। ਸੋ ਪੇਸ਼ੈਂਟ ਫਿਰ ਰੋਂਦੇ ਦਾ ਰੋਂਦਾ ਹੀ ਰਹਿ ਜਾਂਦਾ ਹੈ। ਅਤੇ ਜੋ ਮਰੀਜ਼ ਹਨ, ਉਹ ਵੀ ਇੱਕ ਵੱਡੀ ਗਲਤੀ ਕਰਦੇ ਹਨ ਕਿ ਜੋ ਕਿ ਵੈਦ ਹਕੀਮ ਦੀ ਪਹਿਚਾਣ ਨਹੀਂ ਕਰਦੇ। ਸੋ ਅੱਜ ਕੱਲ੍ਹ ਸਮਾਂ ਹੈ ਕਿ YouTube ਦੇ ਉੱਪਰ ਜਾਂ Facebook ਦੇ ਉੱਪਰ ਵੀਡੀਓ ਚੁੱਕ ਕੇ ਉਤੋਂ ਨੰਬਰ ਸਹੀ ਕੱਟ ਕੇ ਤੇ ਆਪਣਾ ਨੰਬਰ ਦੇ ਦਿੰਦੇ ਨੇ। ਸੋ ਉਹਨਾਂ ਤੋਂ ਹੀ ਮੁੜ ਕੇ ਥੱਲੇ ਵੀਡੀਓ ਵੇਖ ਕੇ ਜੋ ਪੇਸ਼ੈਂਟ ਹੁੰਦਾ ਹੈ, ਉਹ ਫਸ ਜਾਂਦਾ ਹੈ ਤੇ ਦਵਾਈ ਉਹਨਾਂ ਨੂੰ ਸਹੀ ਨਹੀਂ ਮਿਲਦੀ ਜੀ। ਸੋ ਕਾਫੀ ਕਾਰਨ ਹੈ। ਸੋ ਪੇਸ਼ੈਂਟ ਦੀ ਹੀ ਜਿਹੜੀ ਹੈ ਗਲਤੀ ਹੁੰਦੀ ਹੈ। ਸੋ ਇਸ ਚੀਜ਼ ਨੂੰ ਸਮਝਣ ਦੀ ਲੋੜ ਹੈ, ਜਦੋਂ ਕੋਈ ਮੈਡੀਸਨ ਲੈਣੀ ਹੈ ਸੋ ਸਹੀ ਬੰਦੇ ਤੱਕ ਹੀ ਪਹੁੰਚਿਆ ਜਾਵੇ। ਸਭ ਤੋਂ ਵੱਡੀ ਗੱਲ ਹੈ ਜੀ, ਜੋ ਅਸਲੀ ਵੈਦ ਹਕੀਮ ਨੇ ਉਹ ਕਦੀ YouTube ਤੇ ਨੁਸਖੇ ਖਾਣ ਲਈ ਨਹੀਂ ਜੇ ਦੱਸਦਾ, ਕਿਉਂਕਿ ਉਹਨੂੰ ਪਤਾ ਹੁੰਦਾ ਹੈ ਕਿ ਕਿਸੇ ਦੀ ਪ੍ਰਕਿਰਤੀ ਕਿਸੇ ਪ੍ਰਕਾਰ ਦੀ ਹੈ, ਕਿਸੇ ਦੀ ਜਿਹੜਾ ਦੋਸ਼ ਹੈ ਬੋਡੀ ਦਾ ਕਿਸੇ ਪ੍ਰਕਾਰ ਦਾ ਹੈ। ਸੋ ਰਲਦੇ ਮਿਲਦੇ ਰੋਗ ਦੇ ਮੁਤਾਬਕ ਕਿਸੇ ਨੇ ਇਹੋ ਜਿਹੀ ਚੀਜ਼ ਖਾ ਲਈ ਤੇ ਉਸ ਦਾ ਨੁਕਸਾਨ ਹੋ ਜਾਵੇਗਾ। ਸੋ ਸਿਆਣਾ ਜੋ ਵੈਦ ਹਕੀਮ ਹੈ, ਉਹ ਇਹਨਾਂ ਚੀਜ਼ਾਂ ਤੋਂ ਦੂਰ ਹੀ ਰਹਿੰਦਾ ਹੈ, ਫੇਸਬੁੱਕ, YouTube ਤੇ ਨੁਸਖੇ ਨਹੀਂ ਪਾਉਂਦਾ। ਸੋ ਇੱਥੇ ਮਰੀਜ਼ਾਂ ਨੂੰ ਬਿਲਕੁਲ ਧਿਆਨ ਦੇਣ ਦੀ ਲੋੜ ਹੈ ਕਿ ਅੱਜ ਕੱਲ੍ਹ ਭੜਕਾਊ ਮਸ਼ਹੂਰੀਆਂ ਵੇਖ ਕੇ ਜਾਂ YouTube ਦੇ ਜਾਂ ਫੇਸਬੁੱਕ ਦੇ ਉੱਪਰ ਇਹ ਚੀਜ਼ਾਂ ਵੇਖ ਕੇ ਦਵਾਈ ਨਾ ਲਈ ਜਾਵੇ। ਸੋ ਸਹੀ ਬੰਦੇ ਤੱਕ ਪਹੁੰਚਣ ਦੀ ਖੇਚਲ ਕਰਿਆ ਕਰੋ। ਸੋ ਜਾਂ ਉਸ ਬੰਦੇ ਤੋਂ ਦਵਾਈ ਜਿਹੜੀ ਆ ਖਰੀਦਣ ਦੀ ਕੋਸ਼ਿਸ਼ ਕਰਿਆ ਕਰੋ ਕਿ ਜਿਹੜਾ ਬੰਦਾ ਤੁਹਾਡੇ ਕੋਲ ਟੱਚ ਦਾ ਕਿਸੇ ਵੈਦ ਹਕੀਮ ਬੰਦੇ ਨੇ ਠੀਕ ਕੀਤਾ ਹੈ। ਸੋ ਇਹਨਾਂ ਚੀਜ਼ਾਂ ਦੇ ਉੱਪਰ ਜਿਹੜਾ ਹੈ ਧਿਆਨ ਦੇ ਕੇ ਯਾਨੀ ਕਿ ਲਿਆ ਕਰੋ। ਇਹ ਨਹੀਂ ਵੀ ਕੋਈ YouTube ਦੇ ਉੱਤੇ ਦੱਸ ਰਿਹਾ ਤੇ ਤੁਸੀਂ ਦਵਾਈ ਖਰੀਦ ਲਓ। ਧੰਨਵਾਦ ਜੀ।